ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੈਨੇਟ ਤੇ syndicate ਨੂੰ ਭੰਗ ਕਰ ਦਿੱਤਾ ਗਿਆ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਝਟਕਾ ਦਿੱਤਾ ਗਿਆ ਹੈ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ syndicate ਨੂੰ ਭੰਗ ਕੀਤਾ ਗਿਆ ਔਰ ਵੱਡੇ ਬਦਲਾਅ ਇਸ ਦੇ ਵਿੱਚ ਕੀਤੇ ਜਾ ਰਹੇ ਨੇ। ਪੁਨਰਗਠਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਹੈ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ syndicate ਨੂੰ ਭੰਗ ਕੀਤਾ ਹੈ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਵੱਡੇ ਬਦਲਾਅ ਕੀ ਕੀਤੇ ਗਏ ਨੇ। ਪਹਿਲਾਂ ਸੈਨੇਟ ਦੇ ਵਿੱਚ 90 ਮੈਂਬਰ ਸੀਗੇ ਔਰ 90 ਮੈਂਬਰਾਂ ਦੀ ਗਿਣਤੀ ਘਟਾ ਕੇ 31 ਮੈਂਬਰਾਂ ਦੀ ਗਿਣਤੀ ਕਰ ਦਿੱਤੀ ਗਈ ਹੈ। ਔਰ ਅੱਗੇ ਇਸ ਦੀ ਚੋਣ ਪ੍ਰਕਿਰਿਆ ਕਿਵੇਂ ਹੁੰਦੀ ਸੀ, ਕਿੰਨੇ ਮੈਂਬਰ ਚੋਣ ਪ੍ਰਕਿਰਿਆ ਰਾਹੀਂ ਚੁਣੇ ਜਾਂਦੇ ਸੀਗੇ ਔਰ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਂਦਾ ਸੀਗਾ ਔਰ ਕਿੰਨੇ ਅਹੁਦੇਦਾਰ ਲਗਾਏ ਜਾਂਦੇ ਸੀ, ਇਹ ਵੀ 90 ਮੈਂਬਰਾਂ ਦੀ ਗਿਣਤੀ ਦੇ ਆਧਾਰ ਤੇ ਵੱਖ-ਵੱਖ ਇਹ ਅੰਕੜੇ ਸੀਗੇ। ਪਰ ਹੁਣ ਇਸ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ, ਕਿਉਂਕਿ 31 ਮੈਂਬਰ ਹੀ ਹੁਣ ਸੈਨੇਟ ਦੇ ਹੋਣਗੇ ਔਰ 31 ਮੈਂਬਰਾਂ ਦੇ ਵਿੱਚੋਂ 18 ਮੈਂਬਰਾਂ ਦੀ ਚੋਣ ਹੋਏਗੀ। ਯਾਨੀ ਕਿ ਜਿਹੜੇ ਸੈਨੇਟ ਦੇ ਵਿੱਚ 18 ਮੈਂਬਰ ਆਉਣਗੇ, ਉਹ ਚੁਣ ਕੇ ਆਉਣਗੇ, ਚੋਣ ਪ੍ਰਕਿਰਿਆ ਦੇ ਰਾਹੀਂ ਆਉਣਗੇ ਔਰ 6 ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਏਗਾ, ਕਿਉਂਕਿ ਹਰੇਕ ਅਦਾਰੇ ਦੇ ਕੋਲੇ ਪਾਵਰ ਹੁੰਦੀ ਹੈ ਕਿ ਸੈਨੇਟ ਦੇ ਵਿੱਚ ਉਹ ਆਪਣੇ ਅਹੁਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਨਾਮਜ਼ਦ ਕਰ ਸਕਦੇ ਨੇ। ਔਰ ਇਹਦੇ ਵਿੱਚ ਹੁਣ 6 ਮੈਂਬਰ ਜਿਹੜੇ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ ਔਰ 7 ਇਹਦੇ ਵਿੱਚ ਅਹੁਦੇਦਾਰ ਹੋ ਸਕਦੇ ਨੇ। ਕੁੱਲ ਮਿਲਾ ਕੇ 31 ਮੈਂਬਰ ਜਿਹੜੇ ਉਹ ਸੈਨੇਟ ਦੇ ਬਣ ਚੁੱਕੇ ਨੇ। ਪਰ ਇਸ ਦਾ ਪੁਰਜ਼ੋਰ ਵਿਰੋਧ ਜਿਹੜਾ ਆ ਉਹ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਪੰਜਾਬ ਦੇ ਨੇਤਾ ਵੀ ਕਰ ਰਹੇ ਨੇ ਔਰ ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਦਾ ਵਿਰੋਧ ਕੀਤਾ ਗਿਆ ਹੈ ਕਿ ਵੱਡੀ ਦਖਲਅੰਦਾਜ਼ੀ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ, ਸੋ ਇਹਦਾ ਢਾਂਚਾ ਵੀ ਉਸੇ ਅਕੋਰਡਿੰਗ ਚੱਲਣਾ ਚਾਹੀਦਾ। ਪਰ ਇਹਦੇ ਢਾਂਚੇ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਜਦੋਂ ਸੈਨੇਟ ਦੀ ਗੱਲ ਆਉਂਦੀ ਹੈ, syndicate ਦੀ ਗੱਲ ਆਉਂਦੀ ਹੈ, ਤਾਂ ਸਮੇਂ-ਸਮੇਂ ਤੇ ਪੰਜਾਬ ਦੇ ਵੱਲੋਂ ਵਿਰੋਧ ਇਸ ਦਾ ਕੀਤਾ ਗਿਆ ਹੈ, ਚਾਹੇ ਉਹ ਫਿਰ ਸਟੂਡੈਂਟ ਦੇ ਵੱਲੋਂ ਹੋਵੇ ਤੇ ਚਾਹੇ ਪੰਜਾਬ ਦੇ ਜਿੰਨੇ ਵੀ ਨੇਤਾ ਨੇ ਉਹਨਾਂ ਦੇ ਵੱਲੋਂ ਵਿਰੋਧ ਇਸ ਦਾ ਕੀਤਾ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਅਧਿਕਾਰ ਪੰਜਾਬ ਦਾ ਹੋਣਾ ਚਾਹੀਦਾ ਹੈ, ਨਾ ਕਿ ਕੇਂਦਰ ਦਾ ਹੋਣਾ ਚਾਹੀਦਾ ਔਰ ਨਾ ਹੀ ਹਰਿਆਣੇ ਦਾ ਹੋਣਾ ਚਾਹੀਦਾ ਹੈ। ਇੱਥੋਂ ਤੱਕ ਕਿ ਪੰਜਾਬ ਯੂਨੀਵਰਸਿਟੀ ਤੇ ਤਾਂ ਹਰਿਆਣਾ ਵੀ ਆਪਣਾ ਦਾਅਵਾ ਠੋਕਦਾ ਰਿਹਾ ਕਿ ਸਾਡਾ ਵੀ ਅੱਧ ਹੈ। ਸੋ ਹੁਣ ਵੱਡਾ ਬਦਲਾਅ, ਵੱਡੇ ਚੇਂਜਸ ਜਿਹੜੇ ਨੇ ਉਹ ਕੇਂਦਰ ਸਰਕਾਰ ਨੇ ਕੀਤੇ ਹੈ। syndicate ਨੂੰ ਭੰਗ ਕੀਤਾ ਗਿਆ, ਸੈਨੇਟ ਨੂੰ ਭੰਗ ਕਰ ਦਿੱਤਾ ਗਿਆ, 90 ਮੈਂਬਰਾਂ ਦੀ ਗਿਣਤੀ ਘਟਾ ਕੇ 31 ਕਰ ਦਿੱਤੀ ਗਈ ਹੈ। 18 ਮੈਂਬਰਾਂ ਦੀ ਚੋਣ ਹੋਏਗੀ, 6 ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਏਗਾ ਔਰ 7 ਮੈਂਬਰ ਜਿਹੜੇ ਨੇ ਉਹ ਅਹੁਦੇਦਾਰ ਹੋਣਗੇ। ਤਾਂ ਇਹ ਵੱਡਾ ਬਦਲਾਅ ਕੀਤਾ ਗਿਆ। ਹੁਣ ਇਸ ਨੂੰ ਲੈ ਕੇ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਵੱਲੋਂ ਵੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਹੜੀਆਂ ਜਾਣਕਾਰੀਆਂ ਪਹੁੰਚ ਰਹੀਆਂ ਨੇ, ਔਰ ਵੱਖ-ਵੱਖ ਪੰਜਾਬ ਦੇ ਆਗੂਆਂ ਦੇ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਸਿੱਧੇ ਤੌਰ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬੀ ਯੂਨੀਵਰਸਿਟੀ ਤੇ ਡਾਕਾ ਮਾਰਿਆ ਗਿਆ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਆਪਣੀ ਦਖਲਅੰਦਾਜ਼ੀ ਕਰ ਰਹੀ ਹੈ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਸੈਨੇਟ ਨੂੰ, ਪੁਰਾਣੀ ਵਾਲੀ ਸੈਨੇਟ ਨੂੰ ਬਹਾਲ ਕੀਤਾ ਜਾਂਦਾ ਹੈ ਕਿ ਜਾਂ ਫਿਰ 31 ਮੈਂਬਰ ਜਿਹੜੇ ਹੁਣ ਪੁਨਰਗਠਨ ਦੇ ਵਿੱਚ ਕੀਤੇ ਗਏ ਨੇ, ਇਹੀ ਚੀਜ਼ ਚੱਲਦੀ ਹੈ, ਇਸ ਨੂੰ ਲੈ ਕੇ ਕਿੰਨਾ ਕੁ ਵਿਰੋਧ ਕੀਤਾ ਜਾ ਰਿਹਾ ਹੈ ਜਾਂ ਫਿਰ ਕਿਵੇਂ ਚੀਜ਼ਾਂ ਜਿਹੜੀਆਂ ਨੇ ਉਹ ਭਵਿੱਖ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇਸ ਦੇ ਉੱਪਰ ਨਿਗਾਹ ਬਣੀ ਹੋਈ ਹੈ। ਪਰ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਪਹਿਲਾ ਟਵੀਟ ਆ ਚੁੱਕਾ ਹੈ ਜਿਸ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਕਿ ਇਹ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ, ਕੇਂਦਰ ਨੂੰ ਇਸ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪਰ ਇਹ ਵੱਡਾ ਬਦਲਾਅ syndicate ਤੇ ਸੈਨੇਟ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ। ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੈਨੇਟ ਤੇ syndicate ਨੂੰ ਭੰਗ ਕਰ ਦਿੱਤਾ ਗਿਆ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਝਟਕਾ ਦਿੱਤਾ ਗਿਆ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ syndicate ਨੂੰ ਭੰਗ ਕੀਤਾ ਗਿਆ ਔਰ ਵੱਡੇ ਬਦਲਾਅ ਇਸ ਦੇ ਵਿੱਚ ਕੀਤੇ ਜਾ ਰਹੇ ਨੇ। ਪੁਨਰਗਠਨ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਇਹ ਵੱਡਾ ਫੈਸਲਾ ਲਿਆ ਹੈ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ syndicate ਨੂੰ ਭੰਗ ਕੀਤਾ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਵੱਡੇ ਬਦਲਾਅ ਕੀ ਕੀਤੇ ਗਏ ਨੇ। ਪਹਿਲਾਂ ਸੈਨੇਟ ਦੇ ਵਿੱਚ 90 ਮੈਂਬਰ ਸੀਗੇ ਔਰ 90 ਮੈਂਬਰਾਂ ਦੀ ਗਿਣਤੀ ਘਟਾ ਕੇ 31 ਮੈਂਬਰਾਂ ਦੀ ਗਿਣਤੀ ਕਰ ਦਿੱਤੀ ਗਈ ਹੈ। ਔਰ ਅੱਗੇ ਇਸ ਦੀ ਚੋਣ ਪ੍ਰਕਿਰਿਆ ਕਿਵੇਂ ਹੁੰਦੀ ਸੀ, ਕਿੰਨੇ ਮੈਂਬਰ ਚੋਣ ਪ੍ਰਕਿਰਿਆ ਰਾਹੀਂ ਚੁਣੇ ਜਾਂਦੇ ਸੀਗੇ ਔਰ ਕਿੰਨੇ ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਂਦਾ ਸੀਗਾ ਔਰ ਕਿੰਨੇ ਅਹੁਦੇਦਾਰ ਲਗਾਏ ਜਾਂਦੇ ਸੀ, ਇਹ ਵੀ 90 ਮੈਂਬਰਾਂ ਦੀ ਗਿਣਤੀ ਦੇ ਆਧਾਰ ਤੇ ਵੱਖ-ਵੱਖ ਇਹ ਅੰਕੜੇ ਸੀਗੇ। ਪਰ ਹੁਣ ਇਸ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ ਕਿਉਂਕਿ 31 ਮੈਂਬਰ ਹੀ ਹੁਣ ਸੈਨੇਟ ਦੇ ਹੋਣਗੇ ਔਰ 31 ਮੈਂਬਰਾਂ ਦੇ ਵਿੱਚੋਂ 18 ਮੈਂਬਰਾਂ ਦੀ ਚੋਣ ਹੋਏਗੀ, ਯਾਨੀ ਕਿ ਜਿਹੜੇ ਸੈਨੇਟ ਦੇ ਵਿੱਚ 18 ਮੈਂਬਰ ਆਉਣਗੇ ਉਹ ਚੁਣ ਕੇ ਆਉਣਗੇ, ਚੋਣ ਪ੍ਰਕਿਰਿਆ ਦੇ ਰਾਹੀਂ ਆਉਣਗੇ ਔਰ 6 ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਏਗਾ, ਕਿਉਂਕਿ ਹਰੇਕ ਅਦਾਰੇ ਦੇ ਕੋਲੇ ਪਾਵਰ ਹੁੰਦੀ ਹੈ ਕਿ ਸੈਨੇਟ ਦੇ ਵਿੱਚ ਉਹ ਆਪਣੇ ਅਹੁਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਨਾਮਜ਼ਦ ਕਰ ਸਕਦੇ ਨੇ ਔਰ ਇਹਦੇ ਵਿੱਚ ਹੁਣ 6 ਮੈਂਬਰ ਜਿਹੜੇ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ ਔਰ 7 ਇਹਦੇ ਵਿੱਚ ਅਹੁਦੇਦਾਰ ਹੋ ਸਕਦੇ ਨੇ। ਕੁੱਲ ਮਿਲਾ ਕੇ 31 ਮੈਂਬਰ ਜਿਹੜੇ ਉਹ ਸੈਨੇਟ ਦੇ ਬਣ ਚੁੱਕੇ ਨੇ। ਪਰ ਇਸ ਦਾ ਪੁਰਜ਼ੋਰ ਵਿਰੋਧ ਜਿਹੜਾ ਆ ਉਹ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਪੰਜਾਬ ਦੇ ਨੇਤਾ ਵੀ ਕਰ ਰਹੇ ਨੇ ਔਰ ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਬਕਾਇਦਾ ਟਵੀਟ ਕਰਕੇ ਇਸ ਦਾ ਵਿਰੋਧ ਕੀਤਾ ਗਿਆ ਹੈ ਕਿ ਵੱਡੀ ਦਖਲਅੰਦਾਜ਼ੀ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਲੋਕਾਂ ਦੀ ਹੈ। ਸੋ ਇਹਦਾ ਢਾਂਚਾ ਵੀ ਉਸੇ ਅਕੋਰਡਿੰਗ ਚੱਲਣਾ ਚਾਹੀਦਾ, ਪਰ ਇਹਦੇ ਢਾਂਚੇ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਜਦੋਂ ਸੈਨੇਟ ਦੀ ਗੱਲ ਆਉਂਦੀ ਹੈ, syndicate ਦੀ ਗੱਲ ਆਉਂਦੀ ਹੈ, ਤਾਂ ਸਮੇਂ-ਸਮੇਂ ਤੇ ਪੰਜਾਬ ਦੇ ਵੱਲੋਂ ਵਿਰੋਧ ਇਸ ਦਾ ਕੀਤਾ ਗਿਆ ਹੈ, ਚਾਹੇ ਉਹ ਫਿਰ ਸਟੂਡੈਂਟ ਦੇ ਵੱਲੋਂ ਹੋਵੇ ਤੇ ਚਾਹੇ ਪੰਜਾਬ ਦੇ ਜਿੰਨੇ ਵੀ ਨੇਤਾ ਨੇ ਉਹਨਾਂ ਦੇ ਵੱਲੋਂ ਵਿਰੋਧ ਇਸ ਦਾ ਕੀਤਾ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਅਧਿਕਾਰ ਪੰਜਾਬ ਦਾ ਹੋਣਾ ਚਾਹੀਦਾ ਹੈ, ਨਾ ਕਿ ਕੇਂਦਰ ਦਾ ਹੋਣਾ ਚਾਹੀਦਾ ਔਰ ਨਾ ਹੀ ਹਰਿਆਣੇ ਦਾ ਹੋਣਾ ਚਾਹੀਦਾ ਹੈ। ਇੱਥੋਂ ਤੱਕ ਕਿ ਪੰਜਾਬ ਯੂਨੀਵਰਸਿਟੀ ਤੇ ਤਾਂ ਹਰਿਆਣਾ ਵੀ ਆਪਣਾ ਦਾਅਵਾ ਠੋਕਦਾ ਰਿਹਾ ਕਿ ਸਾਡਾ ਵੀ ਅੱਧ ਹੈ। ਸੋ ਹੁਣ ਵੱਡਾ ਬਦਲਾਅ, ਵੱਡੇ ਚੇਂਜਸ ਜਿਹੜੇ ਨੇ ਉਹ ਕੇਂਦਰ ਸਰਕਾਰ ਨੇ ਕੀਤੇ ਹੈ। syndicate ਨੂੰ ਭੰਗ ਕੀਤਾ ਗਿਆ, ਸੈਨੇਟ ਨੂੰ ਭੰਗ ਕਰ ਦਿੱਤਾ ਗਿਆ, 90 ਮੈਂਬਰਾਂ ਦੀ ਗਿਣਤੀ ਘਟਾ ਕੇ 31 ਕਰ ਦਿੱਤੀ ਗਈ ਹੈ। 18 ਮੈਂਬਰਾਂ ਦੀ ਚੋਣ ਹੋਏਗੀ, 6 ਮੈਂਬਰਾਂ ਨੂੰ ਨਾਮਜ਼ਦ ਕੀਤਾ ਜਾਏਗਾ ਔਰ 7 ਮੈਂਬਰ ਜਿਹੜੇ ਨੇ ਉਹ ਅਹੁਦੇਦਾਰ ਹੋਣਗੇ। ਤਾਂ ਇਹ ਵੱਡਾ ਬਦਲਾਅ ਕੀਤਾ ਗਿਆ। ਹੁਣ ਇਸ ਨੂੰ ਲੈ ਕੇ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਵੱਲੋਂ ਵੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਹੜੀਆਂ ਜਾਣਕਾਰੀਆਂ ਪਹੁੰਚ ਰਹੀਆਂ ਨੇ, ਔਰ ਵੱਖ-ਵੱਖ ਪੰਜਾਬ ਦੇ ਆਗੂਆਂ ਦੇ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਸਿੱਧੇ ਤੌਰ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬੀ ਯੂਨੀਵਰਸਿਟੀ ਤੇ ਡਾਕਾ ਮਾਰਿਆ ਗਿਆ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਆਪਣੀ ਦਖਲਅੰਦਾਜ਼ੀ ਕਰ ਰਹੀ ਹੈ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਸੈਨੇਟ ਨੂੰ, ਪੁਰਾਣੀ ਵਾਲੀ ਸੈਨੇਟ ਨੂੰ ਬਹਾਲ ਕੀਤਾ ਜਾਂਦਾ ਹੈ ਕਿ ਜਾਂ ਫਿਰ 31 ਮੈਂਬਰ ਜਿਹੜੇ ਹੁਣ ਪੁਨਰਗਠਨ ਦੇ ਵਿੱਚ ਕੀਤੇ ਗਏ ਨੇ, ਇਹੀ ਚੀਜ਼ ਚੱਲਦੀ ਹੈ। ਇਸ ਨੂੰ ਲੈ ਕੇ ਕਿੰਨਾ ਕੁ ਵਿਰੋਧ ਕੀਤਾ ਜਾ ਰਿਹਾ ਹੈ ਜਾਂ ਫਿਰ ਕਿਵੇਂ ਚੀਜ਼ਾਂ ਜਿਹੜੀਆਂ ਨੇ ਉਹ ਭਵਿੱਖ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇਸ ਦੇ ਉੱਪਰ ਨਿਗਾਹ ਬਣੀ ਹੋਈ ਹੈ। ਪਰ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਪਹਿਲਾ ਟਵੀਟ ਆ ਚੁੱਕਾ ਹੈ ਜਿਸ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਕਿ ਇਹ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ, ਕੇਂਦਰ ਨੂੰ ਇਸ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪਰ ਇਹ ਵੱਡਾ ਬਦਲਾਅ syndicate ਤੇ ਸੈਨੇਟ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ।